ਅੱਜ ਸਿੱਖ ਨੂੰ ਸਮਝਾਉਣਾ, ਅੱਜ ਤੁਸੀਂ ਵੇਖਿਓ ਸਾਡੇ ਮਨਾਉਣਗੇ ਹੋਲਾ ਮਹੱਲਾ ਤੇ ਪਾਉਣਗੇ ਰੰਗ ਉੱਤੇ, ਨਾਂ ਦੇਣਗੇ ਹੋਲੇ ਮਹੱਲੇ ਦਾ। ਹੁਣ ਇਹ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਸੀ ਨਾ, ਹੋਲੀ ਕੀਨੀ ਸੰਤ ਸੇਵ, ਰੰਗ ਲੱਗਾ ਅਤ ਲਾਲ ਦੇਵ। ਸਿੱਖ ਵਾਸਤੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਗਾ। ਸਿੱਖ ਨੇ ਆਪਣੇ ਮਨ ਦੇ ਲਾਗੇ ਵਕਾਰ ਨਹੀਂ ਆਉਣ ਦੇਣਾ ਤੇ ਮਨ ਨੂੰ ਜਦੋਂ ਲਾਲ ਰੰਗ ਚੜ੍ਹੇਗਾ, ਸਿੱਖ ਵਾਸਤੇ ਸਭ ਤੋਂ ਵਧੀਆ ਹੋਲੀ ਇਹੋ ਹੀ ਆ। ਇਹੋ ਰੰਗ ਚੜਾਉਣਾ ਸਿੱਖ ਨੇ ਆਪਣੇ ਅੰਦਰ। ਅੱਜ ਅਸੀਂ ਕੱਚੇ ਪਿੱਲੇ ਤਿਉਹਾਰਾਂ ਦਾ ਪ੍ਰਭਾਵ ਪਾ ਕੇ ਆਪਣੇ ਮਨਾਂ ਉੱਤੇ ਬੈਠੇ ਹਾਂ। ਜਿਹੜਾ ਫਿਲਸਫਾ, ਜਿਹੜੀ sikhi ਵਿਚਾਰਧਾਰਾ। ਇੱਕ ਬੇਨਤੀ ਹੋਰ ਕਰਾਂ ਸਾਧ ਸੰਗਤ ਜੀ, ਸਾਨੂੰ ਗੁਰਦੁਆਰਿਆਂ ਵਿੱਚ ਵੀ ਇੱਦਾਂ ਦੇ ਸਿਸਟਮ ਸ਼ੁਰੂ ਕਰਨੇ ਪੈਣੇ ਆ। ਉੱਥੇ ਬੱਚਿਆਂ ਦੀਆਂ ਕਲਾਸਾਂ ਲੱਗਣ, ਸੰਗਤ ਵਾਸਤੇ vichar ਚਰਚਾ ਦੀ ਗੱਲ ਹੋਵੇ। ਜਦੋਂ ਸਾਡੇ ਗੁਰਦੁਆਰਿਆਂ ਵਿੱਚੋਂ ਹੀ ਸਾਡੀ ਪੂਰਤੀ ਹੋਏਗੀ ਨਾ, ਸਾਨੂੰ ਪਾਸੇ ਕਿਤੇ ਵੀ ਭਟਕਣ ਦੀ ਜ਼ਰੂਰਤ ਨਹੀਂ ਪਵੇਗੀ। ਸਾਧ ਸੰਗਤ ਜੀ, ਇੱਥੇ ਵੀ ਨਹੀਂ ਮੈਟਰ ਕਰਦਾ ਵੀ ਤੁਸੀਂ ਕਿੰਨਾ ਟਾਈਮ ਆਣ ਕੇ ਬਹਿਣਾ ਵਾ। ਮਤਲਬ ਇਹ ਆ ਵੀ ਮੈਂ ਇੱਥੋਂ ਸਿੱਖ ਕੇ ਜਾਵਾਂ। ਜਿਵੇਂ ਤੁਹਾਡਾ ਬੱਚਾ ਹੀ ਆ, ਕਈ ਵਾਰੀ ਆਪਾਂ ਆਪਣੇ ਬੱਚਿਆਂ ਨੂੰ ਨਹੀਂ ਕਹਿੰਦੇ ਪੁੱਤਰ ਗੁਰਦੁਆਰੇ ਚੱਲ, ਆਪਾਂ ਗੁਰਦੁਆਰਾ ਸਾਹਿਬ ਚੱਲੀਏ। ਜੇ ਬੱਚਾ ਅੱਗਿਓਂ ਸਵਾਲ ਕਰ ਦੇਵੇ ਕਿ ਮੰਮੀ ਜੀ ਤੁਸੀਂ ਮੈਨੂੰ ਕਹਿੰਦੇ ਆ ਵੀ ਗੁਰਦੁਆਰੇ ਚੱਲ, ਮੈਂ ਚਲੋ ਚਲੇ ਜਾਂਦਾ ਵਾਂ। ਤੁਸੀਂ ਮੈਨੂੰ ਇਹ ਵੀ ਕਹਿੰਦੇ ਪੁੱਤ ਤੂੰ ਪੜ੍ਹਦਾ ਨਹੀਂ, ਤੇਰਾ ਪੜ੍ਹਾਈ 'ਚ ਧਿਆਨ ਨਹੀਂ ਆ, ਵੀ ਅਜੇ ਮੈਨੂੰ ਅੱਠ ਦਸ ਸਾਲ ਹੋ ਗਏ ਸਕੂਲ ਜਾਂਦੇ ਨੂੰ, ਤੁਹਾਨੂੰ ਗੁਰਦੁਆਰੇ ਕਿੰਨੇ ਸਾਲ ਜਾਂਦੇ ਹੋਗੇ? ਤੇ ਮਾਂ ਬਾਪ ਕਹਿਣਗੇ ਨਾ ਕੁਦਰਤੀ, ਜੇ ਮਾਂ ਹੋਊਗੀ ਕਹੂਗੀ ਪੁੱਤ ਜਦੋਂ ਤੁਹਾਡੇ ਮੈਂ ਵਿਆਹੀ ਨਹੀਂ ਸੀ, ਤੁਹਾਡੇ ਨਾਨਾ ਜੀ ਨਾਲ ਤੁਹਾਡੀ ਨਾਨੀ ਜੀ ਨਾਲ ਮੈਂ ਗੁਰਦੁਆਰੇ ਜਾਂਦੀ ਹੁੰਦੀ ਸੀ, ਫਿਰ ਮੈਂ ਵਿਆਹੀ ਗਈ ਤੁਹਾਡੇ ਡੈਡੀ ਨਾਲ ਜਾਣਾ, ਫਿਰ ਦਾਦਾ ਦਾਦੀ ਸਾਰੇ ਅਸੀਂ ਇਕੱਠੇ ਗੁਰਦੁਆਰੇ ਜਾਣਾ। ਫਿਰ ਵੀ ਕੁੱਲ ਮਿਲਾ ਕੇ ਮਾਂ ਨੇ ਕਹਿਤਾ ਵੀ ਮੈਨੂੰ ਵੀਹ ਪੱਚੀ ਸਾਲ ਹੋ ਗਏ ਪੁੱਤ ਜਾਂਦਿਆਂ ਨੂੰ, ਤੀਹ ਸਾਲ ਹੋ ਗਏ ਜਾਂਦਿਆਂ ਨੂੰ। ਕਹਿੰਦਾ ਮਾਂ ਤੁਹਾਨੂੰ ਤੀਹ ਪੈਂਤੀ ਸਾਲ ਹੋ ਗਏ ਜਾਂਦਿਆਂ ਨੂੰ, ਮੈਂ ਤੇ ਅੱਠ ਦਸ ਸਾਲ ਤੋਂ ਹੀ ਜਾਂਦਾ ਵਾਂ ਸਕੂਲ, ਤੇ ਮੇਰੇ ਇਸ ਜਾਣ ਦਾ ਫਰਕ ਵੇਖੋ, ਤੁਸੀਂ ਅਜੇ ਵੀ ਮੈਨੂੰ ਕਹਿੰਦੇ ਮੈਂ ਪੜ੍ਹਦਾ ਨਹੀਂ। ਆ ਡੈਡੀ ਮੋਬਾਈਲ ਲੈ ਕੇ ਆਏ, ਲੈਪਟਾਪ ਲੈ ਕੇ ਆਏ, ਸੈਟਿੰਗਾਂ ਮੈਂ ਕਰਕੇ ਦਿੱਤੀਆਂ ਉਹਦੀਆਂ, ਤੇ ਤੁਸੀਂ ਇੰਨਿਆਂ ਸਾਲਾਂ ਤੋਂ ਜਾਂਦੇ ਜੇ ਗੁਰਦੁਆਰੇ, ਮੈਨੂੰ ਦੱਸੋ ਗੁਰੂ ਸਾਹਿਬ 'ਚ ਕਿੰਨਿਆਂ ਗੁਰੂਆਂ ਦੀ ਬਾਣੀ ਹੈ, ਕਿੰਨੀਆਂ ਵਾਰਾਂ ਨੇ ਗੁਰੂ ਗ੍ਰੰਥ ਸਾਹਿਬ 'ਚ? ਗੁਰੂ ਗ੍ਰੰਥ ਸਾਹਿਬ 'ਚੋਂ ਪੰਜ ਸੱਤ ਗੱਲਾਂ ਮੈਨੂੰ ਦੱਸ ਦਿਓ ਜਿਹੜੀਆਂ ਸਾਡੇ ਸਿੱਖਣ ਵਾਸਤੇ, ਜ਼ਿੰਦਗੀ ਜਿਊਣ ਵਾਸਤੇ। ਤੇ ਮਾਂ ਅੱਗੋਂ ਕਹਿੰਦੀ ਪੁੱਤ ਇਹ ਤੇ ਮੈਨੂੰ, ਤੇ ਕਹਿੰਦਾ ਮਾਂ ਫਿਰ ਅਸੀਂ ਅੱਠਾਂ ਦਸਾਂ ਸਾਲਾਂ 'ਚ ਇੰਨਾ ਕੁਝ ਸਿੱਖ ਲਿਆ, ਤੁਸੀਂ ਕਿਉਂ ਨਹੀਂ ਸਿੱਖ ਪਾਏ? ਵਾਸਤਵਿਕ ਸੱਚਾਈ ਇਹ ਸੀ, ਅਸੀਂ ਸਿੱਖਣ ਵਾਸਤੇ ਘਰੋਂ ਆਏ ਨਹੀਂ, ਸਾਡੇ ਦਿਮਾਗ 'ਚ ਹੀ ਇਹ ਗੱਲ ਬੈਠੀ। ਕਿੱਥੇ ਚੱਲੇ ਆ? ਮੈਂ ਗੁਰਦੁਆਰੇ ਮੱਥਾ ਟੇਕਣ ਚੱਲਿਆ ਹਾਂ। ਜਿੱਦਣ ਮੈਂ ਘਰੋਂ ਪੱਗ ਬੰਨਾਂਗਾ, ਜਦੋਂ ਮੇਰੀ ਘਰੋਂ ਭੈਣ ਤਿਆਰ ਹੋਏਗੀ ਕਿ ਕਿੱਥੇ ਚੱਲੇ? ਅੱਜ ਮੈਂ ਗੁਰਦੁਆਰਿਓਂ ਕੁਝ ਸਿੱਖਿਆ ਲੈਣ ਚੱਲਿਆ ਹਾਂ, ਕੁਝ ਉੱਥੋਂ ਗ੍ਰਹਿਣ ਕਰਨ ਚੱਲਿਆ ਹਾਂ। ਜੇ ਸਾਲ ਦੇ ਤਿੰਨ ਸੌ ਪੈਂਹਠ ਦਿਨ ਨੇ, ਇੱਕ ਗੱਲ ਵੀ ਮੈਂ ਰੋਜ਼ ਸਿੱਖਾਂ ਤੇ ਕਿੰਨੇ ਕਿੰਨੀਆਂ ਵਿਚਾਰਾਂ ਹੋਣਗੀਆਂ ਸਾਡੀ ਜ਼ਿੰਦਗੀ ਵਿੱਚ ਜੀ। ਫਿਰ ਤਾਂ ਸਾਨੂੰ ਬਾਣੀ 'ਚ ਸਮਝੇ, ਕਾਹੇ ਪੂਤ ਝਗਰਤ ਹੋ ਸੰਗ ਬਾਪ। ਜਦੋਂ ਬੱਚਾ ਆਪਣੇ ਪਿਓ ਦੇ ਅੱਗੇ ਉੱਚੀ ਬੋਲੂਗਾ ਨਾ, ਗੁਰੂ ਰਾਮਦਾਸ ਜੀ ਦਾ ਸ਼ਬਦ ਚੇਤੇ ਆ ਜਾਣਾ ਉਹਨੂੰ, ਜਿਣ ਕੇ ਜਣੇ ਵਡੀਰੇ ਤੁਮ ਹੋ ਤਿੰਨ ਸੌ ਝਗਰਤ ਪਾਪ। ਭਾਵੇਂ ਗੱਲ ਇੱਥੇ ਪਰਮੇਸ਼ਰ ਰੂਪੀ ਰੱਬ ਦੀ ਆ, ਅੱਜ ਉਹਦੇ ਨਾਲ ਵੀ ਝਗੜੀ ਰਹੇ ਆ ਨਾ। ਸ਼ੁਕਰ ਕਰੋ ਵੀ ਪਰਮੇਸ਼ਰ ਅਜੇ ਦਿਸਦਾ ਨਹੀਂ ਸਾਨੂੰ ਸਾਹਮਣੇ, ਉਹ ਅੰਦਰ ਬੈਠਾ ਦਿਸਦਾ ਹੋਵੇ ਸਭ ਤੋਂ ਵੱਧ ਕੇਸ ਲੋਕਾਂ ਉੱਤੇ ਕੀਤੇ ਹੁੰਦੇ।
ਕਿਉਂਕਿ ਅਸੀਂ ਕੋ- ਕਹੀਂ ਅਸੀਂ ਸੰਤੁਸ਼ਟੀ ਨਹੀਂ ਆਪਣੇ ਜੀਵਨ ਤੇ। ਹਰ ਬੰਦਾ ਤੇ ਦੁਖੀ, ਕੋਈ ਕਹਿੰਦਾ ਮੇਰੇ ਨਾਲ ਰੱਬ ਨੇ ਇੱਥੇ ਧੱਕਾ ਕੀਤਾ, ਕੋਈ ਕਹਿੰਦਾ ਰੱਬ ਨੇ ਮੇਰਾ, ਸਾਡੀ ਕਿਸੇ ਭੈਣ ਦਾ ਪਤੀ ਚੜ੍ਹਾਈ ਕਰਦੀ, ਉਹ ਕਹਿੰਦੀ ਮੇਰੇ ਨਾਲ ਰੱਬ ਨੇ ਧੱਕਾ ਕੀਤਾ। ਮਾਤਾ ਗੰਗਾ ਜੀ ਦੇ ਸਿਰ ਦੇ ਕੇਸ ਕਾਲੇ ਨੇ ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਆ। ਗਿਆਰਾਂ ਸਾਲ ਦੀ ਏਜ ਆ ਗੁਰੂ ਹਰਗੋਬਿੰਦ ਪਾਤਸ਼ਾਹ, ਗਿਆਰਾਂ ਪੰਦਰਾਂ ਸੌ ਪਚਾਨਵੇਂ ਈਸਵੀ ਚ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਕੀ ਵਡਾਲੀ ਪ੍ਰਕਾਸ਼ ਹੋਇਆ ਉਹਨਾਂ ਦਾ ਛੇਹਰਟਾ ਸਾਹਿਬ, ਤੇ ਸੋਲਾਂ ਸੌ ਛੇ ਚ ਗੁਰਤਾ ਗੱਦੀ ਤੇ ਬਹਿੰਦੇ। ਗਿਆਰਾਂ ਸਾਲ ਦੀ ਏਜ ਕੀ ਹੁੰਦੀ ਭਲਾ? ਤੇ ਮਾਤਾ ਗੰਗਾ ਜੀ ਦੇ ਸਿਰ ਦੇ ਕੇਸ ਕਾਲੇ ਨੇ ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿੰਦੇ ਨੇ। ਇੱਕ ਵਾਰ ਸ਼ਬਦ ਬੋਲਿਆ ਨਾ, ਰੱਬਾ ਧੱਕਾ ਕਰਤੇ ਸਾਡੇ ਨਾਲ। ਇੱਕ ਬੇਨਤੀ ਹੋਰ ਕਰਾਂ, ਕਈ ਵਾਰੀ ਕਹਿੰਦੇ ਗੁਰੂ ਘਰ 'ਚ ਗੱਦੀਆਂ ਵੀ ਮੋਹ ਵਸ ਦਿੱਤੀਆਂ ਨੇ। ਇਸ ਗੱਲ ਨੂੰ ਸਮਝਿਓ ਗੁਰੂ ਕੇ ਪਿਆਰੇ, ਜੇ ਮੋਹ ਵਸ ਹੁੰਦੀਆਂ ਨਾ, ਪਾਤਸ਼ਾਹ ਨੂੰ ਪਤਾ ਸੀ ਇਸ ਤਖਤ ਤੇ ਮੈਂ ਬੈਠਾ ਤੇ ਜੇ ਮੇਰੇ ਵਾਸਤੇ ਤੱਤੀਆਂ ਤਵੀਆਂ ਨੇ, ਕਿਸੇ ਹੋਰ ਦਾ ਪੁੱਤਰ ਦੀ ਤਿਆਰੀ ਕਰਾ ਦਿਓ ਇੱਥੇ। ਉਹਨਾਂ ਕਿਹਾ ਮੈਂ ਆਪਣਾ ਖੂਨ ਚੁਣਿਆ, ਜੇ ਮੈਂ ਇਸ ਗੁ- ਗੱਦੀ ਦੀ ਜ਼ਿੰਮੇਵਾਰੀ ਨਿਭਾਉਂਦਿਆਂ ਮੇਰੇ ਵਾਸਤੇ ਤੱਤੀਆਂ ਤਵੀਆਂ ਨੇ ਤੇ ਆਪਣੇ ਸਾਹਿਬਜ਼ਾਦੇ ਦੀ ਤਿਆਰੀ ਕਰਾਈ। ਜੇ ਮੋਹ ਹੁੰਦਾ ਤੇ ਆਪਣੇ ਜਿਹੜੇ ਅੱਜ ਵੱਡੇ ਵੱਡੇ ਕਈ ਵਾਰੀ ਲੀਡਰ ਭਾਸ਼ਣ ਦੇ ਕੇ ਜਦੋਂ ਅੱਗ ਲੱਗਣ ਲੱਗਦੀ, ਆਪਣੇ ਬੱਚੇ ਨੂੰ ਸੇਫ ਜ਼ੋਨ 'ਚ ਭੇਜ ਦਿੰਦੇ ਆ।